Radio Haanji 1674। ਦੋਸਤੋ, ਇਸ ਟਾਈਮ ਆਪਾਂ ਸਿੱਖ ਖੇਡਾਂ ਦੇ ਉੱਤੇ ਹਾਂ ਤੇ ਹਾਸੇ ਠੱਠੇ ਚੱਲ ਰਹੇ ਨੇ, ਰੌਣਕ ਮੇਲੇ ਲੱਗੇ ਨੇ ਤੇ ਇਸੇ ਤਰ੍ਹਾਂ ਰੌਣਕ ਮੇਲੇ ਲੱਗੇ ਰਹਿਣ। ਐਡੀਲੇਡ ਦੇ ਵਿੱਚ 36ਵੀਆਂ ਸਿੱਖ ਖੇਡਾਂ ਨੇ ਤੇ ਸਾਡੇ ਨਾਲ ਕੁਝ ਖਾਸ ਸਾਡੇ ਸੱਜਣ ਨੇ ਜਿਹੜੇ ਰੇਡੀਓ ਦੇ ਜ਼ਰੀਏ ਤੁਹਾਡੇ ਨਾਲ ਜੁੜਦੇ ਰਹਿੰਦੇ। ਤੁਸੀਂ ਇਹਨਾਂ ਦੀਆਂ ਸ਼ਕਲਾਂ ਤੋਂ ਸ਼ਾਇਦ ਨਹੀਂ ਪਛਾਣਦੇ ਹੋਗੇ, ਪਰ ਇਹਨਾਂ ਆਵਾਜ਼ਾਂ ਤੋਂ ਜ਼ਰੂਰ ਪਛਾਣ ਜਾਓਗੇ ਤੇ ਜਦੋਂ ਆਪਾਂ ਇਹਨਾਂ ਦੇ ਨਾਂ ਲਵਾਂਗੇ ਫਿਰ ਜ਼ਰੂਰ ਇਹਨਾਂ ਨੂੰ ਪਛਾਣ ਜਾਓਗੇ ਤੁਸੀਂ। ਸਭ ਤੋਂ ਪਹਿਲਾਂ ਤੁਸੀਂ ਸ਼ੁੱਕਰਵਾਰ ਦੇ ਦਿਨ ਇੱਕ ਵੀਰ ਸਾਨੂੰ ਬੜੇ ਸੋਹਣੇ ਗਾਣੇ ਸੁਣਾਉਂਦਾ ਸਾਨੂੰ ਤੇ ਉਹਦਾ ਨਾਂ ਹੈ ਰੂਪ। ਤੋਂ ਇਸ ਟਾਈਮ ਸਾਡੇ ਨਾਲ ਬੈਠਾ, ਆਪਾਂ ਗੱਲ ਕਰਦੇ ਹਾਂ। ਰੂਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ?
ਬਹੁਤ ਵਧੀਆ, ਤੁਸੀਂ ਦੱਸੋ?
ਜੀ, ਸਾਡੇ ਵੀ ਬਹੁਤ ਵਧੀਆ, thank you. ਤੇ ਪਹਿਲੀ ਵਾਰ ਮੈਂ ਵੀ ਵੈਸੇ ਅੱਜ ਪਹਿਲੀ ਵਾਰ ਹੀ ਰੂਪ ਨੂੰ ਮਿਲਿਆ ਤੇ ਸਾਡਾ ਮਨ ਬਣਿਆ ਵੀ ਇਹਨਾਂ ਦੇ ਕੋਲ ਆਪਾਂ ਗਾਣੇ ਗੁਣੇ ਸੁਣਨੇ। ਹੈਗਾ ਮੂਡ ਗਾਣੇ ਗੁਣੇ ਸੁਣਾਉਣ ਦਾ?
ਮੂਡ ਹੀ ਮੂਡ ਆ।
ਕਿੰਨਾ ਕੁ ਚਿਰ ਹੋਇਆ ਇਹਨੂੰ?
ਇੱਥੇ ਆਇਆਂ ਨੂੰ 4-5 ਸਾਲ ਹੋ ਗਏ ਆ।
ਨਹੀਂ, ਐਡੀਲੇਡ ਦੇ ਵਿੱਚ ਥੋੜਾ ਚਿਰ ਹੀ ਹੋਇਆ ਨਾ?
ਹਾਂਜੀ, ਐਡੀਲੇਡ 'ਚ ਤੇ ਮੈਂ ਲਾਸਟ ਈਅਰ ਮੂਵ ਕੀਤਾ ਸੀ ਮੈਲਬਨ ਤੋਂ।
ਓਕੇ। ਤੇ ਪਿੱਛੋਂ ਮੇਰੇ ਖਿਆਲ ਤੁਸੀਂ ਮਹਿਤੇ ਲਾਗੋਂ ਹੈ ਨਾ?
ਹਾਂਜੀ, ਅੰਮ੍ਰਿਤਸਰ ਜ਼ਿਲ੍ਹਾ, ਮਹਿਤਾ ਪਿੰਡ ਹੈ। ਹਾਂਜੀ।
ਸੋ ਰੂਪ ਨੇ ਪਿਛਲੇ ਦਿਨੀ ਨਾ ਸਾਨੂੰ ਇੱਕ ਭੈਣ ਵਾਲਾ ਗਾਣਾ ਸੁਣਾਇਆ ਸੀ, ਸਾਨੂੰ ਸਿੱਖਿਆ ਸੁਣਾਈ ਸੀ ਅਸਲ ਦੇ ਵਿੱਚ। ਜੇ ਮੂਡ ਹੋਵੇ ਤੇ ਉਹ ਵੀ ਆਪਾਂ ਸੁਣਾਂਗੇ। ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸੋਹਣੇ ਗਾਣੇ ਰੂਪ ਲਿਖਦਾ, ਉਹ ਵੀ ਆਪਾਂ ਸੁਣਾਂਗੇ। ਇਸ ਤੋਂ ਇਲਾਵਾ ਸਾਡੇ ਨਾਲ ਜੌਲ ਭਾਜੀ ਨੇ ਬੈਰੀ ਤੋਂ, ਸੋ ਸਾਊਥ ਆਸਟ੍ਰੇਲੀਆ ਬੈਰੀ ਤੋਂ ਅਕਸਰ ਹੀ ਸਾਨੂੰ ਇਹ ਮੈਸੇਜ ਕਰਦੇ ਹੁੰਦੇ। ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸੋ ਇੱਥੇ ਸਿੱਖ ਖੇਡਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਇੰਤਜ਼ਾਮ ਨੇ ਉਹਦੇ ਵਿੱਚ ਵੱਡਾ ਇਹਨਾਂ ਨੇ ਯੋਗਦਾਨ ਪਾਇਆ ਤੇ ਅੱਜ ਆਖਰੀ ਦਿਨ ਆ, ਪਿਛਲੇ 2 ਦਿਨ ਇਹਨਾਂ ਨੇ ਪੂਰੀ ਸੇਵਾ ਕੀਤੀ ਹੈ ਸਾਰੇ ਭਾਈਚਾਰੇ ਦੀ। ਭਾਜੀ, ਕਿੱਦਾਂ ਰਹੇ ਸਾਰੇ ਇੰਤਜ਼ਾਮ ਤੇ ਕਿਵੇਂ ਰਿਹਾ ਸਾਰਾ ਮੇਲਾ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ। ਅਤੇ thank you ਪਹਿਲਾਂ ਸਭ ਤੋਂ ਤੁਹਾਡਾ, ਤੁਸੀਂ ਵੀ ਆਏ, ਸਾਰਿਆਂ ਨੂੰ ਇੱਥੇ ਮਿਲਣ ਦਾ ਮੌਕਾ ਮਿਲਿਆ ਤੁਹਾਨੂੰ। ਅਤੇ ਬਾਕੀ ਇੰਤਜ਼ਾਮ ਠੀਕ ਆ, ਪਰ ਥੋੜ੍ਹਾ ਜਿਹਾ ਵੈਦਰ ਥੋੜ੍ਹਾ ਹੌਟ ਹੋ ਗਿਆ, ਉਹਦੇ ਕਰਕੇ ਸੋਰੀ ਆ, ਥੋੜ੍ਹਾ ਕੁਛ ਨਹੀਂ ਕਰ ਸਕਦੇ ਸੀ, ਪਰ ਉੱਦਾਂ ਇੰਤਜ਼ਾਮ ਠੀਕ ਆ ਸਾਰੇ।
ਜੀ
ਅਤੇ ਅਸੀਂ ਬਹਿਰੀ ਹਾਂ, ਪਰ ਸਾਡੀ ਫੈਮਿਲੀ ਜਿਹੜੀ ਇੱਥੇ ਐਡਲੇਡ ਰਹਿੰਦੇ ਆ, ਉਹ ਸਾਰੇ ਇਨਵੋਲਵ ਸੀਗੇ।
ਜੀ ਜੀ
ਅਤੇ ਆਪਣੀ ਭਤੀਜੀ ਈਸ਼ਾ ਨਾਗਰਾ ਜਿਹੜੀ ਵਿੱਚ ਸੀਗੇ, ਕਰ ਰਹੇ ਸੀ ਨਾ ਲੇਡੀਜ਼ ਸਾਰਾ ਔਰਗਨਾਈਜ਼ ਉੱਧਰੋਂ ਉਸ ਸਾਈਡ ਤੋਂ।
ਜੀ
ਅਤੇ ਬਾਕੀ ਪਾਂਗਲੀ ਹੋਣੀ ਵੀ ਸਾਰੇ ਉਹ ਪਹਿਲਾਂ ਰਿਵਰਲੈਂਡ ਤੋਂ ਜਾਂ ਬੈਕਗਰਾਊਂਡ ਉਹਨਾਂ ਦਾ, ਤਾਂ ਹੁਣ ਉਹ ਇੱਥੇ ਆ ਕੇ ਬਸੇ ਐਡਲੇਡ ਤੋਂ।
ਜੀ
ਉਹ ਨਹੀਂ ਵਧੀਆ, ਸਾਰਿਆਂ ਨੇ ਰਲ ਕੇ ਜੰਗ ਜੰਗ ਆ ਸਾਰੀ ਟੀਮ, ਅਤੇ ਵਧੀਆ ਉਹਨੇ ਪ੍ਰੋਗਰਾਮ ਵਧੀਆ ਕੀਤਾ।
ਜੀ
ਹਾਂਜੀ।
ਜੀ, ਬਹੁਤ ਵਧੀਆ ਜੀ। ਵੈਸੇ ਭਾਵੇਂ ਇੰਨੀ ਗਰਮੀ ਵੀ ਆ, ਫਿਰ ਵੀ ਚਾਰ ਚੁਫੇਰੇ ਆਪਾਂ ਜਿੱਧਰ ਧਿਆਨ ਮਾਰੀਏ ਉਧਰਲੇ ਪਾਸੇ ਲੋਕ ਪੂਰੀ ਗਰਮੀ ਦੇ ਬਾਵਜੂਦ ਵੀ ਮੇਲੇ ਦੀ ਰੌਣਕ ਨੂੰ ਚਾਰ ਚੰਨ ਲਾ ਕੇ ਰੱਖੇ ਨੇ ਲੋਕਾਂ ਨੇ। ਬਹੁਤ ਵਧੀਆ ਲੱਗਦਾ, ਸਪੈਸ਼ਲੀ ਜਦੋਂ ਤੁਹਾਡੇ ਨਾਲ ਭਾਜੀ ਹੁਣ ਮੁਲਾਕਾਤ ਹੋਈ ਹੈ, ਰੂਪ ਨਾਲ ਹੋਈ, ਹੋਰ ਸਾਰੀ ਦਿਹਾੜੀ ਆਪਾਂ ਸਾਰੇ ਸੱਜਣਾਂ ਦੇ ਨਾਲ 3 ਦਿਨ ਮੁਲਾਕਾਤਾਂ ਕੀਤੀਆਂ ਨੇ ਤੇ ਸਿੱਖ ਖੇਡਾਂ ਦਾ ਅਸਲ ਮਤਲਬ ਸਮਝ ਆਇਆ ਹੈ ਨਾ, ਮੇਲੇ ਦਾ ਮਤਲਬ ਸਮਝ ਆਇਆ ਵੀ ਇੱਥੇ ਆਪਾਂ ਇੱਕ ਦੂਸਰੇ ਨਾਲ ਮੇਲਾ ਗੇਲਾ ਹੁੰਦਾ ਕਿੱਦਾਂ ਵਾ, ਸਪੈਸ਼ਲੀ ਆਪਾਂ ਤੇ ਇਹ ਇੰਜੋਏ ਕੀਤਾ। ਤੇ ਸਾਡੇ ਨਾਲ ਪਰੇ ਲਾਲ ਜੀ ਬੈਠੇ ਨੇ ਤੇ ਇਹ ਉੱਦਾਂ ਹੀ ਭਾਏ ਨੇ, ਕੋਈ ਉਹ ਮਤਲਬ ਨਹੀਂ, ਕੋਈ ਮਤਲਬ ਨਹੀਂ, ਵਿਹਲੇ ਬੈਠੇ ਹੀ ਫੜ ਕੇ ਭਾਲੇ ਆਪਾਂ।
ਕੁਰਸੀ ਖਾਲੀ।
ਹਾਂਜੀ, ਕੁਝ ਕਹਿਣਾ ਚਾਹੋਗੇ?
ਕੀ ਕਹਿਣਾ ਹੁਣ? ਹੁਣ ਤਾਂ ਨਮਸਤੇ ਨਮਸਤੇ ਨੂੰ ਨਹੀਂ ਜਾਣਦੀ ਹੋਣੀ, ਸਤਿ ਸ਼੍ਰੀ ਅਕਾਲ ਨੂੰ ਵੀ ਜਾਣਦੀ ਹੋਣੀ, ਵੱਡੀ ਮਜਾਜ ਨੂੰ ਹੁਣ ਤਾਂ ਲਾਲ ਨੂੰ ਵੀ ਜਾਣਦੀ ਹੋਣੀ।
ਵੇਖ ਲਓ ਅੱਜ ਤੇ ਲਾਲ ਵੀ ਵੇਖ ਲਓ, ਗਰਮੀ ਇੰਨੀ ਵੀ ਲਾਲ ਵੀ ਚਿੱਟਾ ਹੋਇਆ ਬੈਠਾ ਹੈ ਨਾ, ਤੇ ਇੰਨੀ ਗਰਮੀ ਪਈ ਹੈ ਪਿਛਲੇ 3 ਦਿਨਾਂ ਦਾ ਇਹਨਾਂ ਦੇ ਕੁੰਡਲ ਖੁੱਲ ਗਏ ਆ, ਇੰਨੀ ਜ਼ਿਆਦਾ ਗਰਮੀ ਪਈ ਆ। ਚਲੋ ਆਪਾਂ ਰੂਪ ਕੋਲੋਂ ਗਾਣਾ ਸੁਣਦੇ ਹਾਂ ਆਪਾਂ। ਰੂਪ ਜੀ, ਕੀ ਸੁਣਾਓਗੇ ਫਿਰ ਅੱਜ?
ਤੁਸੀਂ ਦੱਸੋ, ਇੰਨੇ ਗਾਣਿਆਂ 'ਚੋਂ ਕਿਹੜਾ ਤੁਹਾਨੂੰ ਵਧੀਆ ਲੱਗਾ, ਉਹੀ ਸੁਣਾ ਦਿੰਦੇ।
ਨਹੀਂ, ਤੁਸੀਂ ਦੱਸੋ। ਮੇਰਾ ਤਾਂ ਵੈਸੇ ਉਹ ਸੁਣਨ ਨੂੰ ਜੀ ਕਰਦਾ, ਸਿੱਖਿਆ ਸੁਣਨ ਨੂੰ ਜੀ ਕਰਦਾ, ਪਰ ਪਹਿਲਾਂ ਮੇਲੇ ਵਾਲਾ ਮਾਹੌਲ ਚੱਲ ਕੋਈ ਨਾ।
ਠੀਕ ਹੈ ਜੀ, ਮੈਂ ਇੱਥੋਂ ਦੀ ਲਾਈਫ ਦੇ ਬੇਸ 'ਤੇ ਹੀ ਸੁਣਾਊਂਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਹੋ ਅੱਕ ਗਏ ਆਂ, ਥੱਕ ਗਏ ਆਂ, ਲਾ ਲਾ ਕੇ ਸ਼ਿਫਟਾਂ ਯਾਰੋ, ਕਿਹੜਾ ਫਿਰ ਕੰਮ ਤੇ ਜਾਵੇ, ਨਿਕਲੇ ਜੇ ਲੋਟੋ ਯਾਰੋ। ਹੁਣ ਨੀ ਹਾਏ ਖਾ ਹੁੰਦੀਆਂ ਬੋਸ ਦੀਆਂ ਗਾਲਾਂ ਵਾਧੂ, ਆ ਜੇ ਮਿਲ ਪੀ ਯਾਰ ਦੀ, ਰੱਬਾ ਕੋਈ ਕਰਦੇ ਜਾਦੂ। ਦਿਲ ਵਿੱਚ ਇੱਕ ਰੀਝ ਹੋ ਰਿਆ, ਕੱਢ ਕੇ ਰੱਖਣੀ ਮੈਂ ਟੋਰਿਆ, ਪੈਰਾਂ ਵਿੱਚ ਐਲਵੀ ਹੋਵੇ, ਗੂਚੀ ਦੀ ਪਾਈਏ ਕੋਟੀ। ਬਹੁਤਾ ਨੀ, ਬਹੁਤਾ ਨੀ ਮੰਗਦੇ ਰੱਬਾ, ਬਸ ਮਾਂ ਦੇ ਹੱਥ ਦੀ ਰੋਟੀ। ਬਹੁਤਾ ਨੀ ਮੰਗਦੇ ਰੱਬਾ, ਬੇਬੇ ਦੇ ਹੱਥ ਦੀ ਰੋਟੀ। ਹੋ ਮੁਲਕ ਬਾਹਰਲੇ ਵਸੀ ਜਾਨਾ, ਜ਼ਿੰਦਗੀ ਨੂੰ ਕੱਟੀ ਜਾਨਾ, ਡਾਲਰਾਂ ਦੀ ਰੇਸ 'ਚ ਮੈਂ ਵੀ ਅੱਗੇ ਹੋ ਨੱਠੀ ਜਾਨਾ। ਉਂਝ ਤਾਂ ਹੈ ਯਾਰ ਬੜੇ ਨੇ ਜਿਹੜੇ ਪਰਿਵਾਰ ਬਣੇ ਨੇ, ਵੀਕਐਂਡ ਤੇ ਲਾਈਏ ਮਹਿਫਲਾਂ, 5 ਦਿਨ ਤਾਂ ਹਾਲ ਬੁਰੇ ਨੇ। ਦਿਲ ਦੀ ਇੱਕ ਕਹਿਣਾ ਚਾਵਾਂ, ਕਮਲਾ ਆ ਰੂਪ ਨਿਆਣਾ, ਕਹਿੰਦਾ ਆ ਪਿੰਡ ਮੁੜ ਜਾਣਾ, ਇੱਕ ਵਾਰੀ ਪੈ ਜੇ ਕੋਠੀ। ਬਹੁਤਾ ਨੀ ਮੰਗਦੇ ਰੱਬਾ, ਬਸ ਮਾਂ ਦੇ ਹੱਥ ਦੀ ਰੋਟੀ। Thank you ਜੀ।
ਵਾਹ ਜੀ ਵਾਹ, ਮਤਲਬ ਕੋਈ ਸ਼ਬਦ ਨਹੀਂ ਇਸ ਤੋਂ ਬਾਅਦ, ਮਤਲਬ ਇੰਨਾ ਸੋਹਣਾ ਇਹ ਵੀਰ ਸਾਡਾ ਲਿਖਦਾ। ਮੈਨੂੰ ਵੈਸੇ ਕਈ ਵਾਰੀ ਲਿਖਤ ਸੁਣ ਕੇ ਤਾਂ ਲੱਗਦਾ ਸੀ ਵੀ ਉਮਰ ਵੱਡੀ ਹੋਊਗੀ, ਹੈ ਨਾ। ਸੋ ਇਸ ਉਮਰ ਦੇ ਵਿੱਚ ਉਸ ਲੈਵਲ ਦੀ ਸੋਚ। ਇੱਕ ਵਾਰੀ ਸਿੱਖਿਆ ਵੀ ਸੁਣਦੇ ਹਾਂ ਆਪਾਂ। ਜੇ ਸਾਹ ਲੈਣਾ ਤੇ ਥੋੜ੍ਹਾ ਚਿਰ ਸਾਹ ਲੈ ਲਓ ਤੁਸੀਂ, ਤੇ ਓਨਾ ਚਿਰ ਆਪਾਂ ਭਾਈ ਨਾਲ ਗੱਲ ਕਰ ਲੈਂਦੇ ਹਾਂ। ਜੋਲ ਭਾਈ, ਤੁਸੀਂ ਤਾਂ ਸੁਣਦੇ ਹੋਣੇ ਹੋ ਰੇਡੀਓ ਤੇ ਇਹਨਾਂ ਨੂੰ, ਕਿੱਦਾਂ ਲੱਗਾ ਫਿਰ ਅੱਜ?
ਬਹੁਤ ਸੋਹਣਾ ਜੀ, ਬਹੁਤ ਸੋਹਣਾ। ਜਿਹੜਾ ਲਾਈਵ ਸੁਣ ਕੇ ਤਾਂ ਮਤਲਬ ਹੁਣ ਜਦੋਂ ਨੈਕਸਟ ਟਾਈਮ ਵੀ ਸੁਣਾਉਣਗੇ ਤੇ ਉਹ ਪਤਾ ਲੱਗ ਜਾਣਾ ਵੀ ਉੱਥੇ ਬੈਠੇ ਸੀ ਟੈਂਟ 'ਚ ਨਾ।
ਉਹ ਮੁੰਡਾ ਬੈਠਾ ਇਹਦਾ। ਤੁਸੀਂ ਇੱਕ ਚੀਜ਼ ਮਾਰਕ ਕਰ ਲਿਓ ਵੀ ਤੁਸੀਂ ਇੱਕ ਦਿਨ ਆਪਾਂ ਇਹ ਚੀਜ਼ ਕਵਾਂਗੇ ਵੀ ਆਹ ਜਿਹੜਾ ਮੁੰਡਾ ਨਹੀਂ ਜਿਹਦੇ ਜਿਹਦੇ ਸ਼ੋਅ ਦੀ ਟਿਕਟ ਨਹੀਂ ਮਿਲਣ ਡਈ, ਹੈ ਨਾ, ਇਹ ਮੁੰਡੇ ਕੋਲ ਆਪਾਂ ਬੈਠੇ ਹਾਂ, ਸਾਡੇ ਸਾਰਿਆਂ ਦੀਆਂ ਦੁਆਵਾਂ ਨੇ ਇਹਦੇ ਨਾਲ, ਤੇ ਬਾਬਾ ਉਹ ਦਿਨ ਛੇਤੀ ਲਿਆਵੇ, ਹੈ
ਹਾਂ, ਇੱਕ ਆਪਾਂ, ਸਹੀ ਗੱਲ ਹੈ। ਅਸੀਂ ਕਹਿੰਦੇ ਹਾਂਜੀ, ਅਰਦਾਸ ਕਰਦੇ ਹਾਂ ਕਿ ਹੋਵੇ ਇੱਦਾਂ, ਅਰਦਾਸ ਕਰਦੇ ਹਾਂ ਵੀ।
Thank you, ਜ਼ਰੂਰ ਜ਼ਰੂਰ।
ਨਾ। ਕਿਉਂ ਲਾਲ ਜੀ?
ਬਿਲਕੁਲ ਜੀ, ਇਹ ਸਭ ਤੋਂ ਵਧੀਆ ਮੈਨੂੰ ਜਦੋਂ ਦੀ ਸਿੱਖਿਆ ਸੁਣਾਈ ਨਾ, ਸਿੱਖਿਆ ਬਹੁਤ ਵਧੀਆ ਭਾਈ, ਯਾਨੀ ਉਹਦੇ ਵਰਗੀ ਕੋਈ ਰੀਸ ਨਹੀਂ, ਕਿਉਂਕਿ ਸਿੱਖਿਆ ਅੱਜ ਕੱਲ੍ਹ ਕਿਸੇ ਮੈਂ ਵਿਆਹ 'ਚ ਨਹੀਂ ਦੇਖਦਾ ਕਿ ਬਹੁਤ ਜ਼ਿਆਦਾ ਪੁਰਾਣੀਆਂ ਤੇ ਤਾਜ਼ੀਆਂ ਕਰਦੇ ਸੀ ਵੀ ਇੱਕ ਭੈਣ ਨੂੰ ਜੋ ਭਰਾ ਗਿਫਟ ਦਿੰਦਾ, ਉਹਦੀ ਭੈਣ ਗਿਫਟ ਦਿੰਦੀ ਹੈ, ਹੈ ਨਾ।
Thank you,
ਉਸ ਤੋਂ ਬਾਅਦ ਕੇ ਹੋਰ ਕੋਈ ਗਿਫਟ ਨਹੀਂ ਹੈ।
thank you.
ਉਹ ਤੁਸੀਂ ਜੋ ਲਿਖਿਆ ਸੀ ਨਾ, ਉਹ ਇੱਕ ਇੱਕ ਵਰਡ ਬਹੁਤ ਘੈਂਟ ਲਿਖਿਆ ਜੀ, ਬਹੁਤ ਵਧੀਆ, ਬਹੁਤ ਵਧੀਆ, ਅਮੇਜ਼ਿੰਗ।
ਨਹੀਂ ਲਾਲ ਜੀ, ਬਹੁਤ ਉਦਣ ਜਜ਼ਬਾਤੀ ਹੋਏ ਫਿਰਦੇ ਸੀ ਜਿੱਦਣ ਤੁਸੀਂ ਉਹ ਸਿੱਖਿਆ ਸੁਣਾਈ ਸੀ ਨਾ, ਤੇ ਬਹੁਤ ਵਧੀਆ ਸਾਰਿਆਂ ਨੂੰ ਲੱਗਾ। ਤੇ ਇੱਕ ਵਾਰੀ ਥੋੜ੍ਹਾ ਜਿਹਾ ਤੁਸੀਂ ਸੁਣਾ ਦਿਓ ਫਿਰ।
ਉਹ ਦੇਖ ਦਿਨ ਸ਼ਗਨਾਂ ਦਾ ਚੜ੍ਹ ਆਇਆ, ਜਾਣਾ ਵਿਆਹ ਕੇ ਘਰ ਦੂਜੇ, ਤੇ ਘਰ ਇਹ ਵੀ ਹੋਇਆ ਨਹੀਂ ਪਰਾਇਆ। ਸਿੱਖਿਆ ਦੇਣ ਲੱਗਾ ਜੋ ਤੈਨੂੰ, ਚੁੰਨੀ ਦੇ ਪੱਲੇ ਨਾਲ ਬੰਨ੍ਹ ਲੈ ਇਹਨੂੰ। ਘਰ ਵਿੱਚ ਇਤਫਾਕ ਬਣਾ ਕੇ ਰੱਖੀਂ, ਗੱਲ ਪਰਿਵਾਰ ਦੀ ਘਰ ਦੇ ਦਰਾਂ ਤੱਕ ਰੱਖੀਂ, ਤੇ ਖੁਸ਼ੀਆਂ ਖੇੜੇ ਮੰਗੀਂ ਡਾਢੇ ਕੋਲੋਂ, ਤੇ ਸੁੱਖ ਸਬਰ ਅਰਦਾਸਾਂ ਵਿੱਚ ਮੰਗੀਂ। ਵੱਡਿਆਂ ਸਾਹਵੇਂ ਸਿਰ ਕੱਜ ਕੇ ਰੱਖੀਂ, ਮਨ ਵਿੱਚ ਪਿਆਰ ਸਤਿਕਾਰ ਨੂੰ ਰੱਖੀਂ। ਅੰਮ੍ਰਿਤ ਵੇਲੇ ਜਪਜੀ ਸਾਹਿਬ ਨੂੰ ਪੜ੍ਹ ਲਈਂ, ਤੇ ਕਵੇਲਾ ਰਹਿਰਾਸ ਲਈ ਰੱਖੀਂ। ਫਿੱਕ ਪੈਣ ਦਈਂ ਨਾ ਰਿਸ਼ਤੇ ਪਿਆਰ ਦੇ ਬੁਣੇ ਨੇ ਜੋ, ਅੱਜ ਤੋਂ ਅੱਜ ਤੋਂ ਅੱਜ ਤੋਂ ਹੋਏ ਕਰ ਦੋ। ਸਾਂਭ ਸਾਂਭ ਰੱਖੀਂ, ਪਰਿਵਾਰ ਜੁੜੇ ਨੇ ਜੋ, ਅੱਜ ਤੋਂ ਅੱਜ ਤੋਂ।
ਵਾਹ ਜੀ ਵਾਹ। ਮਤਲਬ ਇਹ ਸਿੱਖਿਆ ਮੈਂ ਥੋੜ੍ਹਾ ਜਿਹਾ ਦੱਸਦਾ ਜਿਨ੍ਹਾਂ ਨੇ ਰੇਡੀਓ 'ਤੇ ਨਹੀਂ ਸੀ ਸੁਣਿਆ। ਰੂਪ ਦੇ ਸਿਸਟਰ ਦੀ ਮੈਰਿਜ ਸੀ ਉਦੋਂ ਇਹਨੇ ਆਪਣੀ ਭੈਣ ਨੂੰ, ਆਪਣੀ ਸਿਸਟਰ ਨੂੰ ਮੁੱਖ ਰੱਖਦਿਆਂ ਲਿਖੀ ਆ। ਮੈਨੂੰ ਲੱਗਦਾ ਇਹ ਉਹ ਰੰਗ ਨੇ ਜਿਹੜੇ ਸ਼ਾਇਦ ਆਪਾਂ ਅੱਜ ਮਿਸ ਕਰਦੇ ਹਾਂ। ਆਪਾਂ ਅੱਜ ਉਹ ਰੰਗ ਸਾਡੇ ਘਰਾਂ 'ਚ, ਸਾਡੇ ਵਿਆਹਾਂ 'ਚ, ਸਾਡੇ ਰੀਤੀ ਰਿਵਾਜ਼ਾਂ 'ਚ ਉਹ ਰੰਗ ਰਹੇ ਨਹੀਂ ਆ ਸਿੱਖਿਆ ਦੇਣ ਦੇ ਧੀ ਨੂੰ, ਅਤੇ ਇਹ ਸਾਨੂੰ ਵਾਪਸ ਲੈ ਕੇ ਆਉਣੇ ਚਾਹੀਦੇ ਆ। ਸ਼ਾਬਾਸ਼ੀ ਇਹੋ ਜਿਹੇ ਨੌਜਵਾਨਾਂ ਦੀ ਜਿਨ੍ਹਾਂ ਨੇ ਇੰਨਾ ਸੋਚਿਆ ਅਤੇ ਆਪਣੇ ਜਜ਼ਬਾਤ ਇਸ ਗਾਣੇ ਦੇ ਵਿੱਚ ਪਰੋ ਕੇ ਸਾਡੇ ਸਾਹਮਣੇ ਰੱਖੇ। ਮੈਨੂੰ ਲੱਗਦਾ ਸਾਡੇ ਸਾਰਿਆਂ ਨੂੰ ਦੇ ਲਈ ਬੜਾ ਇੱਕ ਜਜ਼ਬਾਤੀ ਜਿਹਾ ਇਹ ਵਿਸ਼ਾ ਵਾ ਜਿਹਦੇ ਉੱਤੇ ਆਪਾਂ ਬਹੁਤ ਵੇਖਦੇ ਹਾਂ ਵੀ ਨਹੀਂ ਸਾਡੇ ਰਾਈਟਰ ਜਾਂ ਸਿੰਗਰ ਕੰਮ ਕਰ ਪਾਉਂਦੇ। ਸੋ ਬਹੁਤ ਜਲਦ ਹੋਰ ਵੀ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਨੇ ਉਹ ਰੂਪ ਦੇ ਤੁਹਾਡੇ ਸਨਮੁਖ ਹੋਣਗੇ। ਸਾਡੇ ਸਾਰਿਆਂ ਦੇ ਵੱਲੋਂ ਦੁਆਵਾਂ ਨੇ ਕਿ ਇਹ ਵੀਰ ਬਹੁਤ ਤਰੱਕੀ ਕਰੇ, ਬਹੁਤ ਤਰੱਕੀ ਕਰੇ, ਅਤੇ ਜਿੰਨਾ ਕੁ ਵੀ ਆਪਾਂ ਸਾਰੇ ਯੋਗਦਾਨ ਪਾ ਸਕਦੇ ਹਾਂ ਇਹੋ ਜਿਹੀ ਚੰਗੀ ਸੋਚ ਦੇ ਲਈ ਆਪਾਂ ਵੀ ਜ਼ਰੂਰ ਯੋਗਦਾਨ ਪਾਈਏ। ਸੋ ਹੁਣ ਮੇਲਾ ਸਮਾਪਤੀ ਦੇ ਉੱਤੇ, ਸਿੱਖ ਖੇਡਾਂ ਐਡੀਲੇਡ ਦੇ ਵਿੱਚ ਹੋ ਰਹੀਆਂ ਨੇ ਅਤੇ ਸੋਚਿਆ ਕਿ ਕੁਛ ਪਲ ਤੁਹਾਡੇ ਲਈ ਆਪਾਂ ਰਿਕਾਰਡ ਕਰ ਲਈਏ ਕੈਮਰੇ ਦੇ ਵਿੱਚ। ਸਮਾਂ ਇਜਾਜ਼ਤ ਨਹੀਂ ਦਿੰਦਾ, ਨਹੀਂ ਤੇ ਗੱਲਾਂ ਹੋਰ ਵੀ ਬਹੁਤ ਸਾਰੀਆਂ ਕਰਨੀਆਂ। ਰੂਪ ਜੀ, thank you ਤੁਹਾਡਾ।
Thank you, thank you, ਤੁਸੀਂ ਮੈਨੂੰ ਓਪਰਚੁਨਿਟੀ ਦਿੱਤੀ ਐਂਡ ਮੈਂ ਤਾਂ ਚਾਹੁੰਦਾ ਸਾਰੇ Radio Haanji ਸੁਣਿਆ ਕਰੋ। ਇਹ ਇੱਕ ਸਿਰਫ ਮਨੋਰੰਜਨ ਦਾ ਸਾਧਨ ਹੀ ਨਹੀਂ ਆ, ਸਮਟਾਈਮਸ ਤੁਹਾਨੂੰ ਬਹੁਤ ਕੁਛ ਜੀਵਨ ਨੂੰ ਸਿੱਖਣ ਨੂੰ ਮਿਲਦਾ ਆ। ਅਤੇ ਜਿੱਦਾਂ ਜਿਹੜੇ ਸਟੂਡੈਂਟ ਮੇਰੇ ਵਰਗੇ ਨਵੇਂ ਆਉਂਦੇ ਆ, ਇਹ ਨਥਿੰਗ ਪ੍ਰਮੋਸ਼ਨਲ ਕੁਛ ਨਹੀਂ ਹੈ, ਇਹ ਜਸਟ ਦਿਲ ਦੀ ਗੱਲ ਕਹਿਣ ਲੱਗਾ ਵਾਂ ਵੀ ਇਕੱਲਾਪਨ ਫੀਲ ਹੁੰਦਾ ਵਾ, ਕੰਮ 'ਤੇ ਬੋਸ ਗਾਲਾਂ ਕੱਢਦਾ ਆ, ਠੀਕ ਹੈ, ਸਾਡੀ ਉਮਰ ਇੰਨੀ ਨਹੀਂ ਆ ਵੀ ਅਸੀਂ ਉਹ ਚੀਜ਼ਾਂ ਨੂੰ ਇਸੇ ਵੇਲੇ ਕੈਚ ਅਪ ਕਰ ਸਕੀਏ। ਅਸੀਂ ਉਹਨਾਂ ਘਰਾਂ 'ਚੋਂ ਨਹੀਂ ਨਿਕਲੇ ਜਿਹੜੇ ਲੱਕੜ ਦੇ ਬਣਦੇ ਆ, ਅਸੀਂ ਸਿੱਖਣ ਡੇ ਹਾਂ ਇੱਥੇ, ਪਰ ਅਗਲੇ ਨੂੰ ਨਹੀਂ ਪਤਾ। ਉਹ ਸਾਨੂੰ ਜਦੋਂ ਡਾਂਟਦਾ ਆ, ਅਤੇ ਜਿੱਥੋਂ ਅਸੀਂ ਜਿਹੜੇ ਪਿੰਡਾਂ 'ਚੋਂ ਆਏ ਹਾਂ, ਉੱਥੇ ਅਸੀਂ ਇੱਦਾਂ ਨਹੀਂ ਰਹੇ ਕਦੀ ਵੀ ਇਹ 13 ਸਾਲਾਂ ਦੀ ਉਮਰ 'ਚ ਕੰਮ ਕਰਨ ਹੀ ਲੱਗੇ। ਅਸੀਂ 20 20 18 ਦੇ ਹੋ ਕੇ ਵੀ ਨਹੀਂ ਕੰਮ ਕੀਤਾ ਕੋਈ। ਅਤੇ ਜਦੋਂ ਫਿਰ Radio Haanji ਸੁਣਦੇ ਹਾਂ ਤਾਂ ਇੱਕ ਦਿਲ ਨੂੰ ਲੱਗਦਾ ਵੀ ਕੋਈ ਆਪਣਾ ਹੈਗਾ ਵਾ, ਕਿਸੇ ਦੀ ਅਸੀਂ ਸੁਣਨ ਡੇ ਹਾਂ ਅਤੇ ਕਿਸੇ ਨੂੰ ਆਪਾਂ ਫੋਨ ਕਰਕੇ ਕੁਛ ਕਹਿ ਸਕਦੇ ਹਾਂ, ਅਤੇ ਮੈਨੂੰ ਲੱਗਦਾ ਇਹੋ ਬਹੁਤ ਵੱਡੀ ਚੀਜ਼ ਆ। ਅਤੇ thank you ਤੁਹਾਡਾ ਵੀ ਤੁਸੀਂ ਇਹ ਚੀਜ਼ ਸ਼ੁਰੂ ਕੀਤੀ ਆ, ਅਤੇ ਬਸ thank you.
ਨਹੀਂ, thank you ਜੀ। ਮੈਨੂੰ ਯਕੀਨ ਨਹੀਂ ਆਉਂਦਾ ਕਿ ਇੰਨੇ ਸੋਹਣੇ ਇਸ ਵੀਰ ਦੇ ਵਿਚਾਰ, ਤੇ ਇਸੇ ਤਰ੍ਹਾਂ ਆਪਣੇ ਜਿਹੜੇ ਵੀ ਨੌਜਵਾਨਾਂ ਦੇ ਵਿੱਚ ਟੈਲੈਂਟ ਹੈ, ਆਪਾਂ ਕੋਸ਼ਿਸ਼ ਕਰੀਏ ਵੀ ਆਪਾਂ ਸਾਂਭ ਕੇ ਰੱਖੀਏ। ਕੋਈ ਵੀ ਕਿਤੇ ਵੀ ਤੁਹਾਨੂੰ ਇਦਾਂ ਦਾ ਹੀਰਾ ਦਿਖਦਾ ਆ ਤੇ ਉਹਨੂੰ ਜ਼ਰੂਰ ਕੋਸ਼ਿਸ਼ ਕਰਿਆ ਕਰੋ ਸਾਡੇ ਤੱਕ ਨੰਬਰ ਪਹੁੰਚਾਉਣ ਦੀ। ਇੰਨਾ ਕਹਿੰਦੇ ਹੋਏ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹੁਣ। Radio Haanji 1674।